ਜਾਗੋ ਭਾਈ, ਹੋਇਆ ਸਵੇਰਾ, ਅੱਜ ਲਾਉਣ ਜਾ ਰਹੇ ਹਾਂ ਅਸੀਂ ਸਕੂਲ ਦਾ ਗੇੜਾ। ਜਿਵੇਂ ਕਿ ਤੁਸੀਂ ਜਾਣਦੇ ਹੋ, ਅਸੀਂ ਕੱਲ੍ਹ ਹੀ ਤੁਹਾਡੇ ਨਾਲ ਐਸਐਮਸੀ ਮੀਟਿੰਗ ਦਾ ਜਿਹੜਾ ਪਲਾਨ ਹੈ, ਜਿਹੜੀ ਯੋਜਨਾ ਹੈ, ਉਹ ਸਾਂਝਾ ਕੀਤੀ ਹੈ। ਹੁਣ ਤੁਸੀਂ ਆਪਣੇ ਸਕੂਲਾਂ ਵਿੱਚ ਐਸਐਮਸੀ ਮੀਟਿੰਗ ਕਰਾਉਣੀ ਹੈ, ਜਿਹਦੇ ਦੋ ਏਜੰਡਾ ਪੁਆਇੰਟ ਨੇ। ਪਹਿਲਾ ਹੈ ਸਕੂਲ ਵਿੱਚ ਸਫਾਈ ਦਾ ਧਿਆਨ ਰੱਖਣਾ ਤੇ ਦੂਜਾ ਹੈ ਦਾਖਲਾ ਮੁਹਿੰਮ ਨੂੰ ਸ਼ੁਰੂ ਕਰਨਾ। ਹੁਣ ਜੇਕਰ ਤੁਸੀਂ ਪਲਾਨ ਵੇਖਿਆ ਹੋਵੇ ਜਾਂ ਨਹੀਂ ਵੀ ਵੇਖਿਆ ਹੋਵੇ, ਮੈਂ ਤੁਹਾਨੂੰ ਦੱਸ ਦਿੰਦੀ ਹਾਂ ਕਿ ਜਿਹੜਾ ਮੀਟਿੰਗ ਪਲਾਨ ਹੈ ਜਾਂ ਜਿਹੜੀ ਤੁਹਾਡੀ ਮੀਟਿੰਗ ਹੋਣੀ ਹੈ ਐਸਐਮਸੀ ਦੀ ਮੀਟਿੰਗ ਸਕੂਲ 'ਚ, ਜਿਹਦੀ ਤਾਰੀਖ ਤੁਹਾਨੂੰ ਸਕੂਲ ਦੱਸੇਗਾ, ਉਹਦੇ ਵਿੱਚ ਇੱਕ ਜਿਹੜਾ ਨੁਕਤਾ ਹੈ ਉਹ ਇਹ ਹੈ ਕਿ ਤੁਸੀਂ ਸਕੂਲ ਦਾ ਦੌਰਾ ਲੈਣਾ ਹੈ, ਰਾਊਂਡ ਲੈਣਾ, ਜੋ ਤੁਸੀਂ ਪਹਿਲੇ ਵੀ ਕਰ ਚੁੱਕੇ ਹੋਵੋਗੇ। ਹੁਣ ਸਕੂਲ ਦਾ ਰਾਊਂਡ ਤਾਂ ਲੈਣਾ ਹੈ, ਪਰ ਸਕੂਲ ਦੇ ਰਾਊਂਡ ਵਿੱਚ ਆਪਾਂ ਕੀ ਕਰਨਾ ਹੁੰਦਾ ਹੈ, ਆਓ ਇੱਕ ਵਾਰ ਉਹ ਸਿੱਖੀਏ। ਸਭ ਤੋਂ ਪਹਿਲਾਂ ਤਾਂ ਤੁਰਨਾ ਸ਼ੁਰੂ ਕਰੋ, ਆਪਣੇ ਘਰੋਂ ਤੁਰੋ ਤੇ ਸਕੂਲ ਵਿੱਚ ਪੁੱਜੋ। ਤੇ ਦੂਜਾ, ਜਦੋਂ ਦੌਰਾ ਤੁਸੀਂ ਲੈਣਾ ਹੋਵੇ, ਪੂਰੇ ਸਕੂਲ 'ਚ ਪੂਰੇ ਸਕੂਲ ਦਾ ਚੱਕਰ ਲਾਓ। ਸਿਰਫ ਇੱਕ ਕਮਰਾ ਵੇਖ ਕੇ ਜਾਂ ਸਿਰਫ ਥੋੜ੍ਹਾ ਜਿਹਾ ਤੁਰ ਕੇ ਨਹੀਂ ਆ ਜਾਣਾ, ਪੂਰੇ ਸਕੂਲ 'ਚ ਤੁਰਨਾ, ਪੂਰੇ ਸਕੂਲ ਦਾ ਦੌਰਾ ਲੈਣਾ ਹੈ ਸਕੂਲ ਸਟਾਫ ਨਾਲ ਸਲਾਹ ਮਸ਼ਵਰਾ ਕਰਕੇ। ਦੂਜਾ ਕਦਮ, ਤੁਰਨ ਵੇਲੇ ਜੇਕਰ ਤੁਹਾਨੂੰ ਕੋਈ ਅਜਿਹੀ ਚੀਜ਼ ਦਿਖਦੀ ਹੈ, ਕੋਈ ਕਮੀ ਵਿ ਦਿਖਦੀ ਹੈ ਜਾਂ ਕੁਛ ਦਿਖਦਾ ਜੋ ਬੈਟਰ ਕੀਤਾ ਜਾ ਸਕਦਾ, ਜਿਵੇਂ ਕਿ ਕਿਤੇ ਸਫਾਈ ਨਾ ਹੋਈ ਹੋਵੇ, ਸਮੈਲ ਆ ਰਹੀ ਹੋਵੇ ਕਿਤੇ, ਹੈ ਨਾ, ਕੋਈ ਟੂਟੀ ਕੰਮ ਨਾ ਕਰ ਰਹੀ ਹੋਵੇ, ਇੱਦਾਂ ਦੀ ਚੀਜ਼, ਕੋਈ ਵੀ ਚੀਜ਼ ਦਿਖਦੀ ਹੈ, ਉੱਥੇ ਰੁਕੋ, ਹੈ ਨਾ। ਇੱਥੇ ਚੱਲਦੇ ਨਹੀਂ ਰਹਿਣਾ, ਇਹ ਨਹੀਂ ਕਿ ਉਹਨੂੰ ਨਜ਼ਰਅੰਦਾਜ਼ ਕਰ ਦੇਣਾ, ਉੱਥੇ ਰੁਕਣਾ ਫਿਰ। ਦੂਜਾ ਕਦਮ, ਤੁਰਨ ਵੇਲੇ ਜੇਕਰ ਤੁਹਾਨੂੰ ਕੋਈ ਅਜਿਹੀ ਚੀਜ਼ ਦਿਖਦੀ ਹੈ, ਕੋਈ ਕਮੀ ਵਿ ਦਿਖਦੀ ਹੈ ਜਾਂ ਕੁਛ ਦਿਖਦਾ ਜੋ ਬੈਟਰ ਕੀਤਾ ਜਾ ਸਕਦਾ, ਜਿਵੇਂ ਕਿ ਕਿਤੇ ਸਫਾਈ ਨਾ ਹੋਈ ਹੋਵੇ, ਸਮੈਲ ਆ ਰਹੀ ਹੋਵੇ ਕਿਤੇ, ਹੈ ਨਾ, ਕੋਈ ਟੂਟੀ ਕੰਮ ਨਾ ਕਰ ਰਹੀ ਹੋਵੇ, ਇੱਦਾਂ ਦੀ ਚੀਜ਼, ਕੋਈ ਵੀ ਚੀਜ਼ ਦਿਖਦੀ ਹੈ, ਉੱਥੇ ਰੁਕੋ, ਹੈ ਨਾ। ਇੱਥੇ ਚੱਲਦੇ ਨਹੀਂ ਰਹਿਣਾ, ਇਹ ਨਹੀਂ ਕਿ ਉਹਨੂੰ ਨਜ਼ਰਅੰਦਾਜ਼ ਕਰ ਦੇਣਾ, ਉੱਥੇ ਰੁਕਣਾ ਫਿਰ। ਹੁਣ ਰੁਕ ਕੇ ਆਪਾਂ ਕੀ ਕਰਨਾ? ਹੁਣ ਰੁਕ ਕੇ ਆਪਣਾ ਆਪਾਂ ਧਿਆਨ ਨਾਲ ਦੇਖਣਾ ਉਸ ਚੀਜ਼ ਨੂੰ ਕਿ ਕੀ ਪ੍ਰੋਬਲਮ ਹੈ ਇਹਦੇ 'ਚ, ਕਿਉਂ ਇਹ ਚੀਜ਼ ਜਿਹੜੀ ਹੈ ਉਹ ਚੰਗੀ ਨਹੀਂ ਹੈ, ਉਹਦੇ ਉੱਤੇ ਅਸੀਂ ਧਿਆਨ ਦੇਣਾ ਅਤੇ ਸੋਚਣਾ ਇਹ ਵੀ ਹੈ ਕਿ ਇਹਨੂੰ ਬੈਟਰ ਕਿੱਦਾਂ ਕੀਤਾ ਜਾ ਸਕਦਾ। ਹੁਣ ਰੁਕ ਕੇ ਆਪਾਂ ਕੀ ਕਰਨਾ? ਹੁਣ ਰੁਕ ਕੇ ਆਪਣਾ ਆਪਾਂ ਧਿਆਨ ਨਾਲ ਦੇਖਣਾ ਉਸ ਚੀਜ਼ ਨੂੰ ਕਿ ਕੀ ਪ੍ਰੋਬਲਮ ਹੈ ਇਹਦੇ 'ਚ, ਕਿਉਂ ਇਹ ਚੀਜ਼ ਜਿਹੜੀ ਹੈ ਉਹ ਚੰਗੀ ਨਹੀਂ ਹੈ, ਉਹਦੇ ਉੱਤੇ ਅਸੀਂ ਧਿਆਨ ਦੇਣਾ ਅਤੇ ਸੋਚਣਾ ਇਹ ਵੀ ਹੈ ਕਿ ਇਹਨੂੰ ਬੈਟਰ ਕਿੱਦਾਂ ਕੀਤਾ ਜਾ ਸਕਦਾ। ਹੁਣ ਤੁਸੀਂ ਸੋਚ ਤਾਂ ਲਿਆ ਕਿ ਇਹਨੂੰ ਕਿੱਦਾਂ ਬੈਟਰ ਕੀਤਾ ਜਾ ਸਕਦਾ, ਇਸ ਚੀਜ਼ 'ਚ ਕੀ ਪ੍ਰੋਬਲਮ ਹੈ, ਪਰ ਹੁਣ ਤੁਸੀਂ ਇਹ ਆਪਣੇ ਤੱਕ ਨਹੀਂ ਰੱਖਣਾ, ਇਹਦੇ ਬਾਰੇ ਤੁਸੀਂ ਗੱਲ ਵੀ ਕਰਨੀ ਹੈ ਹੋਰ ਐਸਐਮਸੀ ਮੈਂਬਰਾਂ ਨਾਲ। ਅਤੇ ਇੱਕ ਬਹੁਤ ਜ਼ਰੂਰੀ ਕਦਮ ਹੈ, ਸਕੂਲ ਸਟਾਫ ਨਾਲ ਵੀ ਇਹਦੇ ਬਾਰੇ ਬੜੇ ਚੰਗੇ ਤਰੀਕੇ ਨਾਲ, ਰਿਸਪੈਕਟ ਨਾਲ ਤੁਸੀਂ ਗੱਲ ਕਰਨੀ ਹੈ ਕਿ ਜੀ ਮੈਨੂੰ ਇਹ ਚੀਜ਼ ਦਿਸੀ, ਮੈਨੂੰ ਪਤਾ ਤੁਸੀਂ ਕੋਸ਼ਿਸ਼ ਕਰ ਰਹੇ ਹੋਵੋਗੇ ਆਲਰੇਡੀ, ਇੰਨਾ ਕੰਮ ਤੁਸੀਂ ਕਰਦੇ ਹੋ, ਪਰ ਕੀ ਅਸੀਂ ਮਿਲ ਕੇ ਇਸ ਨੂੰ ਕਿਸੇ ਤਰੀਕੇ ਨਾਲ ਬੈਟਰ ਕਰ ਸਕਦੇ ਹਾਂ?